ਅੱਜ ਹਾਂਜੀ ਭਰਾਵਾਂ ਅੱਜ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਦੇਖੋ ਜੀ ਜਿਹੜਾ ਨਾਬਾ ਇਹ ਪਤਾ ਤੁਹਾਨੂੰ ਕੁਝ ਪਿਛਲੇ ਦਿਨਾਂ ਤੋਂ ਲੈ ਕੇ ਬੜੀ ਚਰਚਾ ਦੇ ਵਿੱਚ ਆ ਚਰਚਾ ਇਹ ਨਹੀਂ ਕਿ ਕੋਈ ਵੱਡਾ ਟੀਰ ਮਾਰਿਆ ਸੀ ਨੇ ਜਾਨੀ ਕਲੰਕਿਤ ਜਿਹੜਾ ਨਾਬਾ ਹੋਇਆ ਟਰਾਲੀਆਂ ਦੀ ਚੋਰੀ ਨੂੰ ਲੈ ਕੇ ਕਿਉਂਕਿ ਸੰਭੂ ਦੇ ਉੱਤੇ ਲਗਭਗ 14 ਮਹੀਨੇ ਜਿਹੜਾ ਮੋਰਚਾ ਚੱਲਿਆ ਉੱਥੇ ਸਰਕਾਰ ਦੀ ਸਹਾਰੇ ਉੱਤੇ ਜਿਹੜੀਆਂ ਝਾੜੂ ਪਾਰਟੀ ਨੇ ਪੰਜਾਬ ਸਰਕਾਰ ਨੇ ਜਿਹੜੀ ਇਹ ਮੋਰਚਾ ਖੜਾ ਖਿਲਾਰਿਆ ਸੀਗਾ ਉਸ ਮੋਰਚੇ ਦੇ ਜਿਹੜੇ ਟਰਾਲੀਆਂ ਨੇ ਬਾਈ ਉਹ ਪਿੰਡਾਂ ਚੋਂ ਮਿਲ ਰਹੀਆਂ ਨੇ ਜਿਨੇ ਕਿ ਪਹਿਲਾਂ ਦੇਖੋ ਜਦੋਂ ਇਹ ਮੋਰਚਾ ਖੜਾ ਖਿਲਾਰਨ ਤੋਂ ਬਾਅਦ ਜਿਹੜਾ ਆ ਮੰਦੀਪ ਸਿੱਧੂ ਬਾਈ ਕਹਿੰਦਾ ਸੀ ਕਹਿੰਦਾ ਕੱਲੀ ਕੱਲੀ ਜਿਹੜੀ ਟਰਾਲੀ ਆ ਉਹ ਮੈਂ ਆਪਣੀ ਹੈਂਡਓਵਰ ਕਰੂੰਗਾ ਪ੍ਰੋਵਾਈਡ ਮੈਂ ਕਰਵਾਉਂਗਾ ਕਿਉਂਕਿ ਮੈਂ ਇਹਨਾਂ ਦੀ ਰਾਖੀ ਮੈਂ ਕਰਨੀ ਆ ਬਿਨਾ ਆਧਾਰ ਕਾਰਡ ਤੋਂ ਕਹਿੰਦਾ ਮੈਂ ਤੁਹਾਨੂੰ ਘਰਾਂ ਦੇ ਵਿੱਚ ਕਿਸੇ ਨੂੰ ਟਰਾਲੀ ਦੇਖੋ ਕਿਸੇ ਵੀ ਕਿਸਾਨ ਨੂੰ ਉਥੋਂ ਬਿਨਾ ਆਧਾਰ ਕਾਰਡ ਤੋਂ ਟਰਾਲੀ ਨਹੀਂ ਹਟਣ ਦਿੱਤੀ ਪਰ ਜਿਹੜੇ ਇਹਨਾਂ ਦੇ ਚਾਹਤੇ ਆ ਝਾੜੂ ਪਾਰਟੀ ਦੇ ਸੀਗੇ ਜਾਂ ਇਹਨਾਂ ਦੇ ਪਿੰਡਾਂ ਦੇ ਮਤਲਬੇ ਕਹਿ ਸਕਦੇ ਆ ਜਿਹੜੇ ਆ ਛੋਟੇ ਵਰਕਰ ਸੀਗੇ ਬਾਈ ਉਹਨਾਂ ਨੂੰ ਟਰਾਲੀਆਂ ਉੱਥੋਂ ਲੈ ਪਾਉਣ ਬਾਅਦ ਤੇ ਖੁੱਲ ਸੀਗੀ ਸੋ ਉਹਨਾਂ ਦੇ ਸੰਬੰਧ ਤੇ ਪਹਿਲਾਂ ਤਾਂ ਦੇਖੋ ਪਿੰਡੌਰ ਦੇ ਵਿੱਚ ਦਰਦਣਾ ਟਰਾਲੀਆਂ ਨੇ ਜਿਹੜੀਆਂ ਉਹਨਾਂ ਦੇ ਘਰਾਂ ਦੇੋਂ ਮਿਲਦੀਆਂ ਨੇ ਉਹਨਾਂ ਦੇ ਚਿਹਤਿਆਂ ਤੋਂ ਉਹਦੇ ਬਾਅਦ ਜਾ ਕੇ ਨਾਬੇ ਦੇ ਵਿੱਚ ਆ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ 22 ਤਰੀਕ ਨੂੰ ਜਦੋਂ ਸਾਨੂੰ ਪਤਾ ਲੱਗਦਾ ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਆ ਪੱਕੂ ਪੰਕਜ ਉਹਦੇ ਦੋ ਟਰਾਲੀਆਂ ਦਾ ਸਮਾਨ ਆ ਬਰਾਮਦ ਹੁੰਦਾ ਐਫ ਆਈ ਆਰ ਚੋਰੀ ਦਾ ਜਿਹੜਾ ਪਰਚਾ ਉਹਦੇ ਤੇ ਕੱਟ ਜਾਂਦਾ ਸੋ ਉਹਦੀ ਵੀ ਜਿਹੜੀ ਗ੍ਰਿਫਤਾਰੀ ਵਾਸਤੇ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲ ਕੇ ਆਇਆ ਉਹਦੇ ਬਾਅਦ ਬਈ ਇਹ ਜੇ ਰਸਤੇ ਚ ਆਉਂਦੇ ਸੀਗੇ ਆਹ ਟਰਾਲੀ ਬਈ ਸਾਨੂੰ ਪਤਾ ਲੱਗਦਾ ਇਹ ਲਗਭਗ ਜਿੱਦਣ 22 ਤਰੀਕ ਨੂੰ ਅਸੀਂ ਰਾਤ ਨੂੰ ਐਕਸ਼ਨ ਕਰਦਿਆਂ ਇਹ ਜਿਹੜੀ 22 ਦੀ ਰਾਤ ਨੂੰ ਇੱਥੇ ਇਹ ਟਰਾਲੀ ਆਉਂਦੀ ਆ ਜਿਹੜਾ ਕਲੇ ਮਾਜਰੀ ਤੋਂ ਗੋਲ ਨੂੰ ਰਸਤਾ ਜਾਂਦਾ ਕੱਚਾ ਰਸਤਾ ਜਾਂਦਾ ਉੱਥੇ ਬਰੋਟਾ ਸੂਏ ਦੇ ਨਾਲ ਕੋਈ ਖੜੀ ਕਰ ਜਾਂਦਾ ਬਈ ਦੋ ਦਿਨ ਚਾਰ ਦਿਨ ਅਸੀਂ ਦੇਖਦੇ ਆ ਵੀ ਸ਼ਾਇਦ ਕਿਸੇ ਦੀ ਹੋਊ ਲੈ ਜੂ ਪਰ ਜਦੋਂ ਉਹ ਪਿੰਡ ਵਾਲੇ ਵੀਰਾਂ ਨੇ ਇੱਥੇ ਪੁੱਛਣਾ ਕਿ ਪੁੱਛ ਕੇ ਸੂਰਿ ਕੀਤੀ ਤਾਂ ਇਹ ਟਰਾਲੀ ਦਾ ਇਹ ਟਰਾਲੀ ਸਾਨੂੰ ਲਾवारिस ਮਿਲੀ ਸੋ ਉਹ ਟਰਾਲੀ ਬਈ ਅਸੀਂ ਸਿੱਧੀ ਸਿੱਧੀ ਕਹਿ ਸਕਦੇ ਹਾਂ ਇਹ ਜਿਹੜੇ ਝਾੜੂ ਪਾਰਟੀ ਦੇ ਵੱਡੇ ਆਗੂ ਕਹੋਂਦੇ ਆਪਦੇ ਆਪ ਨੂੰ ਇਹ ਬਈ ਡਾਕੂ ਹੈ ਡਾਕੂ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਸੰਭੂ ਮੋਰਚੇ ਦਾ ਸਮਾਨ ਲਿਆ ਕੇ ਰੱਖਿਆ ਹੋਇਆ ਸੋ ਇੱਕ ਟਰਾਲੀ ਨਾਬੇ ਦੇ ਵਿੱਚ ਆ ਲਾवारिस ਬਈ ਟਰਾਲੀ ਖੜੀ ਆ ਇਹ ਟਰਾਲੀ ਸਾਨੂੰ ਮਿਲੀ ਆ ਇਹਦੀ ਅਸੀਂ ਜਿਹੜੀ ਸ਼ਾਨ ਵੀਣ ਕਰਕੇ ਯਾਨੀ ਜਿਹੜੇ ਬੰਦੇ ਜਿਹੜੇ ਸਾਡੇ ਕਿਸਾਨ ਭਰਾ ਦੀ ਆ ਉਹਦੇ ਤੇ ਕੁੱਪੜੀ ਕਰਾਂਗੇ ਸੋ ਸਾਨੂੰ ਖਾਸਾ ਇਹ ਆ ਵੀ ਚਾਰ ਤੋਂ ਪੰਜ ਟਰਾਲੀਆਂ ਜਿਹੜੀਆਂ ਉਹ ਨਾਬੇ ਦੇ ਵਿੱਚ ਆਈਆਂ ਨੇ ਅਜੇ ਇੱਕ ਦੋ ਟਰਾਲੀਆਂ ਉੱਥੇ ਮਿਲ ਗਈਆਂ ਤੀਜੀ ਇਹ ਆ ਹਜੇ ਤਿੰਨ ਟਰਾਲੀਆਂ ਦੇ ਕਰੀਬ ਆ ਯਾਨੀ ਸਾਨੂੰ ਸ਼ੱਕ ਪੈ ਰਹੀ ਆ ਵੀ ਇੱਥੇ ਹੀ ਨਾਬੇ ਦੇ ਇਲਾਕੇ ਦੇ ਵਿੱਚ ਘੁਮਰੀਆਂ ਨੇ ਜਾਂ ਦਰਦੇ ਉਹ ਘਰਾਂ ਦੇ ਵਿੱਚ ਬੰਦ ਕਰੀ ਬੈਠਿਆ ਸੋ ਥੋੜੇ ਮਾਧਿਅਨ ਨਾਲ ਇਹ ਗੱਲ ਕਹਿਣੀ ਚਾਹੁੰਦੇ ਆ ਜਿਨੇ ਪਿਛਲੇ ਦਿਨਾਂ ਦੇ ਵਿੱਚ ਕੁੱਪੜ ਪਿੰਡ ਦੇ ਵਿੱਚ ਭੰਦੇਰ ਸਾਹਿਬ ਨੇ ਗੱਲ ਕਹੀ ਸੀ ਜੀ ਕਿ ਭਗ ਮਾਨਤਮਾਨਾ ਤੇਰੀ ਹਿੱਕ ਚੋਂ ਕੱਢਾਂਗੇ ਆ ਹਿੱਕ ਚੋਂ ਕੱਢਣ ਵਾਲੀ ਗੱਲ ਆ ਬਾਈ ਕਿਉਂਕਿ ਜਦੋਂ ਸਰਕਾਰ ਦੇ ਧੌਣ ਤੇ ਡੋਡਾ ਧਰਿਆ ਜਾਂਦਾ ਇਹਨਾਂ ਚੋਰਾਂ ਦੇ ਗਰਦਨ ਤੇ ਡੋਡਾ ਧਰਿਆ ਜਾਂਦਾ ਫੇਰ ਬਾਈ ਇਹ ਖੱਡਾ ਚੋਂ ਨਿਕਲ ਰਿਆ ਉਸੇ ਤਰ੍ਹਾਂ ਬਾਈ ਇੱਕ ਡਰ ਦੇ ਮਾਰੇ ਖੱਡਾ ਚੋਂ ਨਿਕਲ ਕੇ ਟਰਾਲੀ ਰਸਤੇ 'ਚ ਖੱਡ ਜਿਹੜੀ ਸੁਨਸਾਨ ਜਗ੍ਹਾ ਤੇ ਖੜਾ ਕੇ ਗਏ ਆ ਸੋ ਇਹ ਪੂਰੇ ਨਾਬੇ ਵਾਸਤੇ ਵੀ ਸ਼ਰਮਨਾਕ ਗੱਲ ਆ ਔਰ ਜਿਹੜੇ ਆਪ ਖੱਬੀ ਖਾਨ ਲੀਡਰ ਕਹੋਂਦੇ ਆ ਇਨਾ ਵਾਸਤੇ ਵੀ ਸਰਪ ਕੋਲੇ ਬਾਈ ਅਸੀਂ ਸਿੱਧਾ ਸਿੱਧਾ ਨਾਓ ਝਾੜੂ ਪਾਰਟੀ ਦਾ ਲੈਨੇ ਆ ਕਿਉਂਕਿ ਉਹ ਸਰਕਾਰ ਬਾਈ ਜਿਹੜੀ ਪੰਜਾਬ ਸਰਕਾਰ ਆ ਜਿਹੜਾ ਉਹ ਮੋਰਚਾ ਸੀ ਉਸ ਪੰਜਾਬ ਸਰਕਾਰ ਦੇ ਅੰਦਰ ਸੀਗਾ ਸਾਰੇ ਜਿਹੜੇ ਵਿਧਾਇਕ ਵਰਕਰ ਉਹ ਝਾੜੂ ਪਾਰਟੀ ਦੇ ਸੀ ਉਥੇ ਜੋ ਅਸੀਂ ਸਿੱਧਾ ਸਿੱਧਾ ਅਟੈਕ ਜਿਹੜਾ ਕਰਦਿਆਂ ਉਹ ਝਾੜੂ ਪਾਰਟੀ ਦੇ ਸੀ ਤਾਂ ਇਹ ਮੰਨਦੇ ਵੀ ਬਾਈ ਗੁਰਦੇਵ ਮੰਦਾ ਹੱਥ ਹੋ ਸਕਦਾ ਇਹਦੇ ਚ ਮੁੱਖ ਮੰਤਰੀ ਤੱਕ ਤਾਰਾਂ ਜੁੜੀਆਂ ਹੋ ਗਕਦੇ ਨੇ ਕਿਉਂਕਿ ਬਾਈ ਇਹਨਾਂ ਨੇ ਥੱਲੇ ਵਾਲੇ ਵਰਕਰ ਖੁੱਲ੍ਹੇ ਬਣਾਂਦੇਆਂ ਜਾਂ ਬਾਗਡੋਰਾ ਛੱਡ ਰੱਖੀਆਂ ਨੇ ਕਿਉਂਏ ਇੱਜਤੇ ਵੀ ਮਾਰੇ ਆ ਔਰ ਨਾਲ ਨਾਲ ਆ ਜਿਹੜਾ ਸਮਾਨ ਲੁੱਟ ਲੁੱਟ ਕੇ ਘਰਾਂ ਦੇ ਵਿੱਚ ਸਰਿਆਮ ਬਈ ਪਹਿਲੀ ਵਾਰ ਹੋਇਆ ਠੀਕ ਆ ਲੁੱਟਿਆ ਹੋਰ ਪਾਕੀਆਂ ਨੇ ਵੀ ਹੋਊਗਾ ਪਰ ਬਈ ਇਹਨਾਂ ਦਾ ਡਾਕੇ ਮਾਰੇ ਨੇ ਡਾਕੇ ਕਿਉਂਕਿ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਪਰ ਬਈ ਕਹਿੰਦੇ ਹੁੰਦੇ ਆ 100 ਦਿਨ ਚੋਰ ਦਾ 1 ਦਿਨ ਸਾਧਾ ਕਹਿੰਦੇ ਹੁੰਦੇ ਨਾ ਇਹ ਫਸ ਗਏ ਹੁਣ ਕਿਉਂਕਿ ਅਸੀਂ ਝੂਠਾ ਨਾ ਨਹੀਂ ਲੈ ਰਹੇ ਸਬੂਤ ਕਰਤਾ ਬਈ ਇਹ ਨੰਗੇ ਦੁੱਧ ਚਿੱਟੇ ਵਾਂ ਕਚੋਰ ਚੋਰ ਜਣੀ ਕਚਰੀ ਤੇ ਲਿਆ ਕੇ ਖੜੇ ਕਰਤੇ ਪਰਚੇ ਇਹਨਾਂ ਤੇ ਹੋ ਚੁੱਕੇ ਨੇ ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਵਿਕੜ ਪਿੰਡਾਂ ਪਿੰਡਾਂ 'ਚ ਵੜਨਾ ਬੰਦ ਕਰ ਦਾਂਗੇ ਜਿਹੜੇ ਇਹਨਾਂ ਦੇ ਲਸਣ ਨੇ ਜਿਹੜੇ ਇਹਨਾਂ ਦੇ ਕਰਤੂਤਾ ਨੇ ਬਾਈ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਮਹਿੰਗੀਆਂ ਪੈਣਗੀਆਂ ਸੋ ਇਹੀ ਬੇਨਤੀਆਂ ਨੇ ਔਰ ਦੂਜੀ ਅਸੀਂ ਇਹ ਗੱਲ ਕਰਨੀ ਚਾਹੁੰਦੇ ਆ ਪੂਰੇ ਪੰਜਾਬ ਦੇ ਵਿੱਚ ਟਰਾਲੀ ਤੋਂ ਨੂੰ ਤਕਰੀਬਨ ਇਹ ਸਕਰੀਨ 'ਤੇ ਚੱਲੂਗੀ ਜੇ ਕਿਸੇ ਵੀ ਭੈਣ ਭਰਾ ਦੀ ਸਾਡੇ ਮੋਰਚੇ ਨਾਲ ਜਿਹੜਾ ਸਬੰਧਤਾ ਆਪਣਾ ਟਰਾਲੀ ਦੀ ਪਿਛਲੀ ਫੋਟੋ ਦਿਖਾ ਕੇ ਔਰ ਪਿੰਡ ਕਾਈ ਨਾਲ ਜਥੇਵੰਦੀਆਂ ਨਾਲ ਜੁੜ ਕੇ ਉਹਨਾਂ ਨਾਲ ਟੱਚ ਕਰਕੇ ਤੁਸੀਂ ਇਹ ਟਰਾਲੀ ਆ ਜਿਹੜੀ ਪਿੰਡ ਨਾਬੇ ਦੇ ਵਿੱਚ ਇਹ ਸਾਡੇ ਭਰਾ ਖੜੇ ਨੇ ਕ੍ਰਾਂਤੀਕਾਰੀ ਵਾਲੇ ਔਰ ਸਾਡੀ ਜਿਹੜੀ ਜਥੇਵੰਦੀਆ ਬੀਕੇ ਜੂਗਤਾ ਜ਼ਿਆਦਾ ਕਿੱਥੇ ਗਣੀਓ ਟਰਾਲੀ ਕੋਈ ਹੈ ਵੀ ਬਾਈ ਜੀ ਇਹ ਬਿਲਕੁਲ ਕੋਈ ਇਹਦੇ ਨਾਮ ਨਾਉਂ ਨਹੀਂ ਹੈ ਬਿਨਾ ਨਾਮ ਤੋਂ ਇਹ ਟਰਾਲੀ ਆ ਇਹ ਸਾਡਾ ਭਰਾ ਹੀ ਦੱਸ ਸਕਦਾ ਜਿਹਦੀ ਇਹ ਟਰਾਲੀ ਆ ਛੋ ਲੱਗ ਪੱਗ ਹਜੇ 22 ਤੇ ਟਰਾਲੀਆਂ ਸਾਡੀਆਂ ਗੁੰਮ ਨੇ ਉਹ ਇਹ ਨਹੀਂ ਹੈ ਵੀ ਅੱਜ ਨੰਨੀਆਂ ਨੇ ਕਿਉਂਕਿ ਪਹਿਲੇ ਦਿਓ ਜਿੱਦਨ ਤੋਂ ਇਹ ਮੋਰਚਾ 19 ਮਾਰਚ 2025 ਤੋਂ ਜਿੱਦਨ ਤੋਂ ਮੋਰਚਾ ਸਾਡਾ ਚੱਕਿਆ ਉਦੋਂ ਤੋਂ ਬਈ ਛੜੀ ਪਾਲ ਚੱਲ ਰਹੀ ਆ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਪਿੰਡਾਂ 'ਚ ਸੋ ਧੰਨਵਾਦ ਵੀ ਕਰਨਾ ਚਾਹੁੰਦਾ ਮੈਂ ਖਾਸ ਕਰਕੇ ਆ ਪਿੰਡ ਨਵਾਸੀਆਂ ਦਾ ਆ ਕਿਸਾਨ ਭਰਾਵਾਂ ਦਾ ਜਿਨ੍ਹਾਂ ਨੇ ਹਿੰਮਤ ਸਰਕਾ ਇਹ ਟਰਾਲੀ ਵਾਰ ਘੜਾਉਣ 'ਚ ਸਫਲ ਹੋਏ ਨੇ ਔਰ ਧੰਨਵਾਦ ਪ੍ਰੈਸ ਪ੍ਰੈਸਵਾ ਵੀ ਕਰਨਾ ਚਾਹੁੰਨਿਆ ਖਾਸ ਕਰਕੇ ਨਾਬਾ ਜਿਮੀ ਵੀ ਪ੍ਰੈਸ ਮੀਡੀਆ ਸਾਡਾ ਬਈ ਇਹਨਾਂ ਦੇ ਜੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਨਿਆ ਕਿਉਂਕਿ ਸੰਤੋਪ ਨਹੀਂ ਪੰਜਾਬ ਸਰਕਾਰ ਨੂੰ ਟੱਕਰ ਲੈਣਾ ਇਹਨਾਂ ਜਿਹੜੇ ਡਾਕੂਆਂ ਜਾਂ ਲਟੇਰਿਆਂ ਨਾਲ ਟੱਕਰ ਲੈਣਾ ਬਈ ਆਮ ਬੰਦੇ ਨੇ ਬਸ ਦੀ ਗੱਲ ਨਹੀਂ ਅਸੀਂ ਤੁਹਾਡੇ ਸਿਰ ਤੇ ਸਾਲਾ ਮਾਰ ਦਿਆਂ ਆ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਔਰ ਇੱਕ ਖਸਾਰ ਪਰਾਵਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਸੋ ਐਨੀ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਨਾਬਾ ਜਰਨਾ ਸਕੱਤਰ ਮਾ ਹਰਵਿੰਦਰ ਨਾਬਾ ਜੀ ਇਹ ਸਾਡੀ ਪਿੰਡ ਇਕਾਈ ਕ੍ਰਾਂਤੀਕਾਰੀ ਦੀ ਅਗੋਲ ਪਿੰਡ ਇਕਾਈ ਨੇ ਇਹ ਟਰਾਲੀ ਦੀ ਭਾਲ ਕਰੀ ਆ ਅਗੋਲ ਪਿੰਡ ਦੇ ਸੂਰੇ ਦੇ ਉੱਤੇ ਸੁੰਨਸਾਨ ਬਰੋਟੇ ਦੇ ਹੇਠਾਂ ਇਹ ਟਰਾਲੀ ਰਾਤ ਨੂੰ ਸਿੱਟ ਕੇ ਗਏ ਨੇ ਇਹ ਵੀ ਦੱਸ ਦਿੰਨਾ ਜਿੱਦਾਂ ਨਾਬੇ ਟਾਇਰ ਫੜੇ ਗਏ ਨੇ ਅਸੀਂ ਉੱਥੇ ਧਰਨੇ ਦੇ ਵਿੱਚ ਸੀਗੇ ਇਹ ਜਿਹੜੇ ਚੋਰ ਨੇ ਰਾਤ ਨੂੰ ਟਰਾਲੀ ਉਰੇ ਪਿੰਡ 'ਚ ਇਹ ਵੀ ਉੱਥੇ ਗਾਰਾ ਦੀ ਗਾਰੇ 'ਚ ਕਿਤੇ ਖੁਫ ਖਾਬ ਗਈ ਉੱਥੇ ਸਿੱਟ ਕੇ ਚਲੇ ਗਏ ਤਾਂ ਤਿੰਨ ਚਾਰ ਦਿਨ ਪਿੰਡ ਵਾਲਿਆਂ ਨੇ ਭਾਲ ਕਰਕੇ ਤਾ ਇਹ ਕਲਰ ਮਜਰੀ ਗੁਰੂ ਘਰ ਦੇ ਵਿੱਚ ਇਹ ਸਮੂਹ ਸੰਗਤ ਨੇ ਲਿਆ ਕੇ ਲਾਤੀ ਟਰਾਲੀ ਇਹ ਜਿਹੜੀ ਆ ਟਰਾਲੀ ਸਾਡੇ ਆਜ਼ਾਦ ਜਥੇਵੰਦੀ ਤੋਂ ਜਿਹੜੀਆਂ ਗਵਾਚੀਆਂ ਹੋਈਆਂ ਟਰਾਲੀਆਂ ਨੇ ਉਹਨਾਂ ਦੇ ਵਿੱਚੋਂ ਸਾਨੂੰ ਸ਼ੱਕ ਆ ਵੀ ਉਹਨਾਂ ਤੇ ਕਿਉਂਕਿ ਤੇ ਰੇਗ ਮਾਰ ਲੱਗਿਆ ਹੋਇਆ ਜੰਗ ਲੱਗਿਆ ਹੋਇਆ ਬਿੱਟੇ ਡੇ ਡੇ ਰੱਸੀ ਦੇ ਟੋਟੇ ਪਏ ਨੇ ਕਪੜੇ ਦੀਆਂ ਲੀਰਾਂ ਪਈਆਂ ਨੇ ਤੇ ਇਹਦੇ ਉੱਪਰ ਜਿਹੜਾ ਜਿਵੇਂ ਆਪਾਂ ਟਰਾਲੀ ਦੇ ਉੱਤੇ ਬੈੱਡ ਲਾਉਣੇ ਆ ਸ਼ੈੱਡ ਦੇ ਟਾਈਪ ਉਹ ਐਂਗਲ ਤੋੜੇ ਹੋਏ ਨੇ ਤਾਂ ਇਹ ਸਾਨੂੰ ਪੂਰਾ ਯਕੀਨ ਹੈ ਵੀ ਇਹ ਮੋਰਚੇ ਚੋਂ ਆਈ ਹੋਈ ਟਰਾਲੀ ਆ ਬਾਕੀ ਜਿਹੜੀ ਗੱਲ ਆ ਇਹਦਾ ਤੁਹਾਨੂੰ ਦੁੱਧ ਪਾਣੀ ਦਾ ਪਾਣੀ ਕਰਕੇ ਦਵਾਂਗੇ ਬਾਕੀ ਪਿੰਡਕਾਈ ਜਿਹੜੀ ਆ ਇਹ ਆਪਣੀ ਅਗਾਰ ਪਿੰਡ ਦੀ ਤੇ ਨਾਬਾ ਬਲਾਕ ਅਸੀਂ ਦੋ ਬਲਾਕ ਉਹਦੇ ਨਾਲ ਖੜੇ ਆ ਸਾਡੇ ਅਸੀਂ ਇਹਦੇ ਤੇ ਪ੍ਰੈਸ ਦਾ ਬਹੁਤ ਧੰਨਵਾਦ ਕਰਦੇ ਆ ਸਾਡੇ ਨਾਲ ਆਪਣੇ 450 ਬਲਾਕ ਵੀ ਖੜਾ ਜੀ ਇਹ ਜਿਵੇਂ 9800 ਹੋਈ ਆ ਇਹ ਮਨੀਸ਼ ਚਾਵਲਾ ਪੰਕਜ ਪੱਪੂ ਦੇ ਖਿਲਾਫ ਇਹ ਟਰਾਲੀ ਦੀ ਇੱਕ ਐਫਆਈਆਰ 450 ਕਰਾਵਾਂਗੇ ਜੀ ਇਹ ਹਰ ਥਾਣੇ ਤੇ ਉਹਦੀ ਐਫਆਈਆਰ ਕਰਾਵਾਂਗੇ ਇਹ ਰਕਮਾ 450 ਥਾਣੇ ਚਾਉਂਦਾ ਤਾਂ ਇਹ 450 ਥਾਣੇ ਦੀ ਐਫਆਈਆਰ ਕਰਾਵਾਂਗੇ ਇਹਨਾਂ ਦੇ ਨਸੀਤੂ ਵਾਲੇ ਆਦਾਂਗੇ ਹਰ ਥਾਣੇ ਦੇ ਵਿੱਚ ਇਹਨਾਂ ਦੇ ਇਹਨਾਂ ਨੂੰ ਚੜਾਵਾਂਗੇ ਇਹ ਜਿੱਥੇ ਤੱਕ ਇਹਨਾਂ ਨੇ ਅਸੀਂ ਥਾਲੀ ਦੀ ਲੜਾਈ ਲੜਦੇ ਆਂ ਇਹ ਚੋਰ ਸਾਡੇ ਇਲਾਕੇ ਮਾਰਨ ਲੱਗੇ ਇਹ ਬਰਦਾਸ਼ਤ ਤੋਂ ਬਾਹਰ ਹੈ ਐਨੇ ਕਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤਫੇਦਾਰ ਹਰਜਿੰਦਰ ਸਿੰਘ ਖੈਰਾ ਸ਼ੂਬਾ ਪ੍ਰਧਾਨ ਸੇਵਾ ਪੰਜਾਬ ਸਾਬਕਾ ਫੌਜੀਆਂ ਦੀ ਸੰਸਥਾ ਤੇ ਪਿੰਡਾ ਗੌਲ ਅਸੀਂ ਨਬਾ ਜਿਵੇਂ ਕਿ ਕਾਫੀ ਦਿਨਾਂ ਤੋਂ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਕਿ ਜੋ ਕਿਸਾਨਾਂ ਦੀਆਂ ਟਰਾਲੀਆਂ ਮੋਰਚੇ ਦੇ ਵਿੱਚ ਚੋਰੀ ਹੋਈਆਂ ਸਨਾਂ ਉਹ 90 ਦੇ ਵਿੱਚੋਂ ਬਰਾਮਦ ਹੋ ਰਿਆ ਉਹਨਾਂ ਦੇ ਹਿੱਸੇ ਪਰਜੇ ਤੇ ਜਿਸ ਦਿਨ ਦੀ 90 ਦੇ ਵਿੱਚ ਹਲਚਲ ਹੋਈ ਆ ਤੇ ਇਹ ਟਰਾਲੀ ਸਾਡੇ ਪਿੰਡ ਦਾ ਜੋ ਸੂਹਾ ਜਾਂਦਾ ਇਧਰੋਂ ਕਲਰ ਮਾਜਰੀ ਤੋਂ ਕੰਟਰੋਲ ਵਾਲੀ ਪੁਲੀ ਤੋਂ ਅੱਗੇ ਤੇ ਉੱਥੇ ਹੀ ਲਾਵਰਸ ਖੜੀ ਸੀ ਚਾਰ ਪੰਜ ਦਿੰਦੀ ਕਸ਼ਮੀਰ ਦੇ ਕਾਰਨ ਕਹਿ ਲੋ ਜਾਂ ਸਮਝ ਲੋ ਵੀ ਨਹੀਂ ਕਿਸੇ ਨੇ ਗੌਰ ਕੀਤੀ ਪਰ ਜਦੋਂ ਸਾਡੇ ਕੋਲ ਐਨਸੀਆਈ ਇਹ ਮੈਨੂੰ ਵੀ ਫੋਨ ਆ ਸਾਡੇ ਸਾਬਕਾ ਫੌਜੀ ਨੇ ਕੀਤਾ ਮੇਰੇ ਵੀਰ ਨੇ ਸਾਡਾ ਸੇਵਾ ਪੰਜਾਬ ਦਾ ਮੈਂਬਰ ਨੇ ਜੀ ਤੇ ਸਾਡੇ ਪਿੰਡ ਦੀ ਐਕਸਰਸਮੈਨ ਜੂਨੀਅਰ ਨੇ ਪ੍ਰਧਾਨ ਨੇ ਨਾਇਕਿੰਦਰ ਸਿੰਘ ਖਹਿਰਾ ਵਾਨਮ ਇਨੋਦਸ਼ਿਆ ਕਰਨੀ ਆਏ ਕਰਕੇ ਗੱਲ ਆ ਮੈਂ ਨਾਲ ਦੀ ਨਾਲ ਫਟਾਫਟ ਮੇਰੇ ਪਿੰਡ ਦੇ ਦੋ ਕਿਸਾਨਾਂ ਨੂੰ ਤਾਰ ਨੂੰ ਇਕੱਠੇ ਕਰਕੇ ਪਹੁੰਚਿਆ ਤੇ ਮੇਰੇ ਪਿੰਡ ਦੇ ਨੌਜਵਾਨ ਜਿਹੜੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਇਕਾਈ ਦੇ ਨੇ ਉਹ ਵੀ ਇੱਥੇ ਪਹੁੰਚੇ ਜਦ ਅਸੀਂ ਆ ਕੇ ਦੇਖਿਆ ਤਾਂ ਸੰਗਤ ਇਹ ਟਰਾਲੀ ਇੱਥੇ ਲਾਤੀ ਸੀਗੀ ਅਸੀਂ ਸੰਹੋਲੀ ਵੀ ਪਤਾ ਕਰ ਲਿਆ ਅਗੌਲ ਵੀ ਪਤਾ ਕਰ ਲਿਆ ਤੇ ਅਸੀਂ ਮਾਜਰੀ ਦੇ ਵਿੱਚ ਵੀ ਪਤਾ ਕਰ ਲਿਆ ਵੀ ਭਾਈ ਆਪਣੇ ਕਿਸੇ ਕਿਸਾਨ ਭਰਾ ਦੀ ਟਰਾਲੀ ਆ ਇਹ ਲਾਵਾਰਸ ਖੜੀ ਐਨੇ ਦਿਨਾਂ ਦੀ ਜੇ ਕਿਸੇ ਦੀ ਹੈਗੀ ਆਪਣੀ ਪਛਾਣ ਕੇ ਲੈ ਜਾਓ ਲੇਕਿਨ ਇਹ ਟਰਾਲੀ ਸਾਡੇ ਇਲਾਕੇ ਦੀ ਹੈ ਨਹੀਂ ਜੇ ਇਹਦੀ ਬੰਤਰ ਦੇਖਿਆ ਜਾਵੇ ਜੀ ਨਾ ਮੀਰਾ ਨੂੰ ਪਤਾ ਟਰਾਲੀ ਆ ਦੀ ਬੰਤਰ ਦਾ ਉਹ ਦੱਸਦੇ ਨੇ ਵੀ ਸ਼ਾਇਦ ਇਹ ਹੰਸ਼ਾਪੁਰ ਸਾਈਡ ਦੀ ਬਣੀ ਹੋਈ ਟਰਾਲੀ ਆ ਕੋਈ ਬਿਲਕੁਲ ਬਿਲਕੁਲ ਤੇ ਇਹ ਕਿਸਾਨ ਭਰਾਵਾਂ ਨੂੰ ਜਿਆਦਾ ਪਤਾ ਜੋ ਖੇਤੀ ਦੇ ਵਿੱਚ ਜੁੜੇ ਰਹਿੰਦੇ ਨੇ ਅਸੀਂ ਫੌਜੀ ਬੰਦੇ ਆ ਪਰ ਹਮੇਸ਼ਾ ਅਸੀਂ ਕਿਸਾਨਾਂ ਦੇ ਨਾਲ ਆ ਜਦ ਤੋਂ ਕਿਸਾਨ ਮੋਰਚਾ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਅੱਜ ਤੱਕ ਅਸੀਂ ਹਮੇਸ਼ਾ ਹੀ ਕਿਸਾਨ ਵੀਰਾਂ ਦੇ ਨਾਲ ਆ ਸਾਡੇ ਪਿੰਡ ਦੀ ਟੀਮ ਮੇਰੇ ਪਿੰਡ ਦੇ ਨੌਜਵਾਨ ਵਧਾਈ ਦੇ ਪਾਤਰ ਨੇ ਜੋ ਇੱਕ ਆਵਾਜ਼ ਤੇ ਇਕੱਠੇ ਹੋ ਜਾਂਦੇ ਨੇ ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਕਿ ਟਰਾਂਸਫਾਰਮਰ ਚੋਰੀਆਂ ਹੋ ਰਹੀਆਂ ਤੇ ਧੜ ਧੜ ਲੇਗ ਜਿਹਦੇ ਸਾਡੇ ਪਿੰਡ ਟ੍ਰਾਂਸਫਰਰਾਂ ਚੋਰੀ ਹੋਇਆ ਇਹੀ ਮੁੰਡਿਆਂ ਚ ਪੰਜ ਸੱਤ ਮੇਰੇ ਨਾਲ ਖੜੇ ਨੇ ਮੇਰੇ ਨਾਲ ਸਾਡੇ ਸਾਬਕਾ ਫੌਜੀ ਵੀ ਖੜੇ ਨੇ ਪਿੰਡ ਦੇ ਤੇ ਇਹ ਇਹੀ ਟੀਮ ਨੇ ਸਾਡੇ ਜਿਨ੍ਹਾਂ ਨੇ ਟ੍ਰਾਂਸਫਰਰਾਂ ਚੋਰੀ ਬਰਾਮਦ ਕੀਤਾ ਸੀਗਾ ਤੇ ਅੱਜ ਇਹ ਟਰਾਲੀ ਫੜਨ ਦੇ ਵਿੱਚ ਫੇਰ ਸਾਬਕਾ ਫੌਜੀਆ ਦੇ ਵੀ ਭੂਮਿਕਾ ਤੇ ਮੇਰੇ ਪਿੰਡ ਦੇ ਨੌਜਵਾਨਾਂ ਦੀ ਵੀ ਭੂਮਿਕਾ ਅੱਜ ਕਿਸਾਨ ਜੁਨਿਆਂ ਦੇ ਨਮਾਇਦੇ ਇਥੇ ਪਹੁੰਚੁੱਕੇ ਨੇ ਸੋ ਇਹਨਾਂ ਦਾ ਧੰਨਵਾਦ ਇਹ ਆਪਣੀ ਪੈਰ ਵੀ ਹੁਣ ਅੱਗੇ ਇਹ ਕਰਨਗੇ ਤੇ ਮੇਰੇ ਇਲਾਕੇ ਦੇ ਮੇਰੇ ਪਿੰਡ ਦੇ ਨੌਜਵਾਨਾਂ ਦਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਦੋ ਸਮੇਂ ਸਮੇਂ ਤੇ ਸਾਨੂੰ ਸਪੋਰਟ ਦੇੰਦਰ ਹੈ ਉਹ ਕਿਵੇਂ ਜਾਣ ਕਰਾਂਗੇ ਇਹ ਹਾਲਾਤ ਤਾਂ ਇਦਾਂ ਐ ਜਿਵੇਂ ਜੀ ਵੀ ਪਹਿਲਾਂ ਲੋਕਾਂ ਨੇ ਦੋ ਸਰਕਾਰਾਂ ਤੋਂ ਲੋਕ ਦੁਖੀ ਹੋ ਗਏ ਸੀ ਉਹ ਕਹਿੰਦੇ ਵੀ ਅਸੀਂ ਤੀਜੀ ਧਰ ਲੈ ਕੇ ਆਉਣੀ ਆ ਜਿਵੇਂ ਇੱਕ ਪਖਾਰੀ ਬੈਠਾ ਸੀ ਉਹਦੇ ਬਾਈ ਮੱਖੀਆਂ ਬੈਠੀਆਂ ਧੀਆਂ ਬਹੁਤ ਜ਼ਿਆਦਾ ਤੇ ਕੋਈ ਪਲਾਮਾਨਸ ਆਇਆ ਉਹ ਕਹਿੰਦਾ ਯਾਰ ਇਹਦੇ ਮੱਖੀਆਂ ਬੈਠੀਆਂ ਨੇ ਵੀ ਆ ਪਟਾਲ ਦਈਏ ਉਹਨੇ ਕੋਸ਼ਿਸ਼ ਕਰੀ ਉਹ ਮੱਖੀਆਂ ਠਾਲਣ ਦੀ ਉਨੇ ਉਹ ਪਖਾਰੀ ਦੇ ਸਰੀਰ ਤੋਂ ਮੱਖੀਆਂ ਠਾਲੀਆਂ ਤੇ ਉਹ ਪਖਾਰੀ ਉਹਨੂੰ ਗਾਲਾਂ ਕੱਢਣ ਲੱਗ ਗਿਆ ਉਹ ਕਹਿੰਦਾ ਭਰਾਵਾ ਇੱਕਦਮ ਐ ਤੇਰਾ ਭਲਾ ਕਰਿਆ ਵੀ ਮੱਖੀਆਂ ਠਾਲੀਆਂ ਨੇ ਉਹ ਕਹਿੰਦਾ ਵੀਰਾ ਗੱਲ ਭਲੇ ਵਾਲੀ ਨਹੀਂ ਗੱਲ ਇਹ ਆ ਜਿਹੜੀਆਂ ਪਹਿਲਾਂ ਬੈਠੀਆਂ ਤੇ ਉਹ ਤਾਂ ਰੱਜੀਆਂ ਹੋਈਆਂ ਦੀਆਂ ਜਿਹੜੀਆਂ ਹੁਣ ਦਵਾਰੋਂ ਆਉਣਗੀਆਂ ਉਹ ਤਾਂ ਖੂਨ ਪੀਣਗੀਆਂ ਮੇਰਾ ਇਹ ਉਹ ਗੱਲ ਹੋਈ ਆ ਲੋਕਾਂ ਨਾਲ ਦੋ ਥੇਰਾ ਤੋਂ ਦੁਖੀ ਹੋ ਕੇ ਜਿਹੜੀ ਤੀਜੀ ਥੇਰਾ ਭੁੱਖੇ ਚੋਰ ਡਾਕੂ ਜਾਂ ਭਿਖਾਰੀ ਇਹ ਅਸੀਂ ਸੱਤਾ ਤੇ ਬਿਠਾਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਪਿੰਡ ਦੀਆਂ ਸੱਤਾ ਤੋਂ ਗੱਲ ਚੱਲੂ ਅੱਜ ਉਹ ਸੱਤਾ ਦੇ ਵਿੱਚ ਕੀ ਕਰ ਰਿਹਾ ਇਹ ਕਹਿਣਾ ਚਾਹੁੰਦੇ ਆ ਕਿ ਇਹ 90 ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਜਿਹੜੇ ਤੁਹਾਡੇ ਮੀਡੀਆ ਰਾਹੀਂ ਕੀ ਭਰਾਵੋ ਜਿਹਦੇ ਵੀ ਦਿਮਾਗ ਵਿੱਚ ਕੋਈ ਟਰਾਲੀ ਆਈ ਆ ਆਪ ਦੀਆਂ ਜ਼ਮੀਰਾਂ ਜਗਾ ਬੋ ਇਹ ਉਹ ਲੋਕਾਂ ਦੀਆਂ ਟਰਾਲੀਆਂ ਨੇ ਉਹ ਗਰੀਬਾਂ ਦੀਆਂ ਟਰਾਲੀਆਂ ਨੇ ਜਿਹੜੇ ਆਪਣੇ ਸੰਧ ਸੋਡੇ ਸਮੂਹ ਦੇ ਹਿੱਤਾਂ ਲਈ ਬਾਡਰਾਂ ਤੇ ਖੜਾਈ ਤੇ ਸੋਡੇ ਸਮੂਹ ਦੇ ਹਿੱਤਾਂ ਲਈ ਲੜਨ ਵਾਸਤੇ ਇਹ ਜਿਹੜੀ ਮਸ਼ੀਨਰੀ ਆ ਇਹ ਬਾਡਰਾਂ ਤੇ ਲੈ ਕੇ ਗਈ ਸੀ ਸੋ ਭਰਾਵੋ ਜੇ ਟਰਾਲੀਆਂ ਨਹੀਂ ਮਿਲਦੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਸੋਡੇ ਕਿੱਤੇ ਤੇ ਖਿੱਤੇ ਦੀ ਲੜਾਈ ਸੋਡੇ ਚੁੱਲੇ ਦੀ ਲੜਾਈ ਕਿਸੇ ਨੇ ਨਹੀਂ ਲੜਦੀ ਕਿਹਦੀ ਆ ਕਿਹਦੀ ਟਰਾਲੀ ਕਿਹਦੀ ਲਾਗਦੀ ਇਹਦੀ ਟਰਾਲੀ ਆ ਜੀ ਤਾਂ ਲਵਾਰਸ ਆ ਉਹ ਜਿਵੇਂ ਕਹਿੰਦੇ ਨੇ ਵੀ ਇਹ ਜਾਂ ਤਾਂ ਅੰਬਰਸਰ ਏਰੀਆ ਦੀ ਜਾਂ ਉਧਰਲੇ ਏਰੀਆ ਦੀ ਬੰਤਰ ਏਰੀਆ ਦੀ ਜਾਂ ਕਿਤੇ ਹਰਿਆਣੇ ਦੀ ਇਹ ਟਰਾਲੀ ਉਹ ਦੇ ਬੰਤਰ ਦੇ ਹਿਸਾਬ ਨਾਲ ਬਣੀ ਹੋਈ ਆ ਟਰਾਲੀ ਦਾ ਥੋੜ੍ਹ-ਥੋਨੇ ਵੀਡੀਓ ਪਾਤੀ ਜਿਹਦੀ ਵੀ ਟਰਾਲੀ ਆ ਉਹ ਜਲਦੀ ਤੋਂ ਜਲਦੀ ਆਪਣੀਆਂ ਜਥੇਬੰਦੀਆਂ ਨਾਲ ਭਰਾਵੋ ਸੰਪਰਕ ਕਰੋ ਇਹ ਟਰਾਲੀ ਉਰੇ ਖੜੀ ਆ ਅੱਗੇ ਕਿਹੜੇ ਥਾਣੇ 'ਚ ਦੇਣੀ ਆ ਜਾਂ ਕਿੱਥੇ ਰਿਪੋਰਟ ਹੋਊ ਸਾਰੀ ਗੱਲਬਾਤ ਆ ਜਿਹੜੀ ਉਹ ਮੀਡੀਆ ਲਈ ਹੁੰਦੀ ਰਹੂਗੀ ਲੱਗਦਾ ਤਾਂ ਜੀ ਇਹ ਆ ਕੀ ਇਹ ਸੰਕੜੀ ਟਰਾਲੀਆਂ ਪਿੰਡਾਂ ਦੇ ਵਿੱਚ ਖੜੀਆਂ ਨੇ ਕੱਲੇ ਨਾਬੇ ਸਹਿਰ ਚ ਨਹੀਂ ਵੀ ਇਹ ਪਿੰਡਾਂ ਦੇ ਵਿੱਚ ਹੋ ਸਕਦੀਆਂ ਨੇ ਸੋ ਸਾਡੀ ਆ ਇੰਟੈਲੀਜੈਂਸੀ ਆ ਜਿਹੜੀ ਆ ਰੂਰੋ ਦਾ ਪ੍ਰਸ਼ਾਸਨ ਆ ਉਹ ਵੀ ਨੋਟ ਕਰੇ ਵੀ ਇਹ ਟਰਾਲੀ ਕਿੱਥੋਂ ਆਈ ਆ ਤੁਹਾਡੇ মিডিਆ ਰਾਹੀਂ ਕਹਿਣਾ ਚਾਹਣਾ ਇਹ ਰੂਰੋ ਦਾ ਪੁਲਿਸ ਪ੍ਰਸ਼ਾਸਨ ਨੋਟ ਕਰੇ ਵੀ ਕਿੱਥੋਂ ਆਈ ਆ ਕਿਹੜੇ ਪੈਸੇ ਆਈ ਆ ਸਾਰੇ ਪਿੰਡਾਂ 'ਚ ਕੈਮਰੇ ਲੱਗੇ ਹੋਏ ਨੇ ਇਹ ਵੀ ਜਿਹੜੀ ਅਗਲੀ ਗੱਲਾ ਉਹ ਪੁਲਿਸ ਕੱਢ ਕੇ ਲਿਆਵੇ